ਜਿਹੜਾ ਮਾਰਚ ਕੱਢਿਆ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਅੱਜ ਦਾ ਮਾਰਚ ਭਾਰਤ ਰਤਨ ਡਾਕਟਰ ਅੰਬੇਡਕਰ ਸਾਹਿਬ, ਜਿਨ੍ਹਾਂ ਦਾ 26 ਜਨਵਰੀ 1950 ਨੂੰ ਸੰਵਿਧਾਨ ਦੇਸ਼ ਅੰਦਰ ਲਾਗੂ ਹੋਇਆ, ਪਰ 26 ਜਨਵਰੀ 1950 ਨੂੰ ਦੇਸ਼ ਦਾ ਸੰਵਿਧਾਨ ਲਾਗੂ ਹੋਣ ਤੇ 26 ਜਨਵਰੀ ਨੂੰ ਇੱਕ ਬਹੁਤ ਵੱਡੀ ਘਟਨਾ ਅੰਮ੍ਰਿਤਸਰ ਦੀ ਧਰਤੀ ਤੇ ਵਾਪਰੀ, ਜਿਹੜਾ ਕਿ ਮੇਨ ਚੌਂਕ ਹੈਰੀਟੇਜ ਇਲਾਕਾ, ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੀ ਮੂਰਤੀ, ਉਹਦੇ ਤੇ ਇੱਕ ਸ਼ਰਾਰਤੀ ਅਨਸਰ ਵੱਲੋਂ ਹਥੌੜੇ ਦੇ ਨਾਲ ਅੱਠ ਸੱਟਾਂ ਮਾਰੀਆਂ ਔਰ ਸੰਵਿਧਾਨ ਨੂੰ ਅੱਗ ਲਾ ਕੇ ਜਲਾਉਣ ਦੀ ਗੱਲ ਕੀਤੀ। ਇਹਦਾ ਮੁੱਖ ਮਕਸਦ ਵੀ ਦੇਸ਼ ਦੇ ਵਿੱਚ ਦਲਿਤ ਲੋਕਾਂ ਦੀਆਂ ਭਾਵਨਾਵਾਂ ਨੂੰ ਛੇੜਛਾੜ ਕਰਨਾ ਔਰ ਦਲਿਤਾਂ ਦੇ ਰਹਿਬਰ, ਜਿਨ੍ਹਾਂ ਨੇ ਦੇਸ਼ ਦਾ ਸੰਵਿਧਾਨ ਲਿਖ ਕੇ ਦੇਸ਼ ਦੀ ਰਚਨਾ ਕੀਤੀ, ਦੇਸ਼ ਦੇ ਵਿੱਚ ਬਰਾਬਰਤਾ ਦੇ ਅਧਿਕਾਰ ਦਿੱਤੇ, ਦੇਸ਼ ਦੇ ਵਿੱਚ ਔਰਤਾਂ, ਬੱਚਿਆਂ, ਬੁੱਢਿਆਂ ਨੂੰ ਮਾਣ ਸਤਿਕਾਰ ਮਿਲਿਆ, ਪਰ ਉਸ ਰਹਿਬਰ ਤੇ 26 ਜਨਵਰੀ ਨੂੰ ਇੱਕ ਬਹੁਤ ਵੱਡੀ ਘਟਨਾ ਵਾਪਰੀ। ਬਸਪਾ ਅੰਬੇਡਕਰ ਪਾਰਟੀ ਇਸ ਦੀ ਪੁਰਜ਼ੋਰ ਨਿੰਦਾ ਕਰਦੀ ਆ।
ਸਹੋਤਾ ਸਾਹਿਬ, ਜਿਸ ਤਰ੍ਹਾਂ ਕਿ ਉਸਦੇ ਪਰਿਵਾਰ ਵੱਲੋਂ ਵੀ ਇੱਕ ਬਿਆਨ ਆਇਆ ਹੈ ਕਿ ਇੱਕ ਦਿਹਾੜੀਦਾਰ ਬੰਦਾ ਹੈ, ਦਿਹਾੜੀ ਲਗਾਉਂਦਾ ਹੈ, ਜੇ ਦਿਹਾੜੀਦਾਰ ਬੰਦਾ ਇਸ ਤਰ੍ਹਾਂ ਦੇ ਕਾਰਜ ਕਰੇ, ਕੀ ਸਮਝਦੇ ਹੋ ਤੁਸੀਂ?
ਮੈਂ ਵੀ ਉਹਦੀ ਮਾਤਾ ਦੀ ਜੀ ਇੱਕ ਵੀਡੀਓ ਸੁਣੀ ਸੀ ਵੀ ਜਿਨ੍ਹਾਂ ਨੇ ਕਿਹਾ ਸੀ ਵੀ 3 ਸਾਲ ਤੋਂ ਉਹ ਦੁਬਈ ਦੇ ਵਿੱਚ ਰਹਿ ਰਿਹਾ ਸੀ, ਪਰ 3 ਮਹੀਨੇ ਤੋਂ ਉਹਨਾਂ ਦੀ ਲਫ਼ਜ਼ੀ ਇਹ ਗੱਲ ਕਹੀ ਗਈ ਵੀ 3 ਮਹੀਨੇ ਤੋਂ ਅੰਮ੍ਰਿਤਸਰ ਦੀ ਧਰਤੀ ਤੇ ਰਹਿ ਰਿਹਾ ਸੀ। ਇਸ ਦਾ ਮਕਸਦ ਵੀ ਦੁਬਈ ਤੋਂ ਇਹ ਪਲੈਨਿੰਗ ਹੋ ਕੇ ਆਈ ਆ। ਉਹ 3 ਮਹੀਨੇ ਡਾਕਟਰ ਅੰਬੇਡਕਰ ਸਾਹਿਬ ਦੀ ਮੂਰਤੀ ਦੀ ਉਹ ਰੇਕੀ ਕਰਦਾ ਰਿਹਾ ਵੀ ਇਹ ਮੈਂ ਕਿਸ ਦਿਨ ਇਹ ਵਾਕਿਆ ਕਰਨਾ। ਜਿਹੜੇ ਵੀ ਇਹਦੇ ਪਿੱਛੇ ਆ, ਅਸੀਂ ਸਰਕਾਰ ਕੋਲ ਮੰਗ ਕਰਦੇ ਆ ਵੀ ਇਹਨਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਸਮਝਦੇ ਨਹੀਂ, ਨਾਲ ਹੀ ਥਾਣਾ ਵੀ ਕੋਲ ਹੀ ਹੈਗਾ ਤੇ ਸਾਹਮਣੇ ਇਸ ਤਰ੍ਹਾਂ ਦੀ ਮੰਦਭਾਗੀ ਘਟਨਾ ਹੋਣੀ।
ਇਹ ਬਿਲਕੁਲ ਜੀ, ਜਿਹੜੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਸਾਡੀ ਪੁਲਿਸ ਪੰਜਾਬ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੀ ਆ, ਨਸ਼ਿਆਂ ਦੀ ਰੋਕਥਾਮ, ਗੁੰਡਿਆਂ ਤੇ ਪਾਬੰਦੀ, ਔਰ ਅੱਜ ਜਿੰਨਾ ਚਿਰ 3 ਸਾਲ ਸਰਕਾਰ ਬਣੀ ਨੂੰ ਹੋ ਗਏ, 3 ਸਾਲਾਂ ਦੇ ਵਿੱਚ ਜਿੰਨੇ ਕਤਲ ਹੋਏ ਉਹ ਤੁਹਾਡੇ ਸਾਹਮਣੇ ਆ, ਜਿੰਨੀਆਂ ਚੋਰੀਆਂ, ਡਕੈਤੀਆਂ, ਨਸ਼ਾ ਵਿਕਿਆ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਆ। ਪਰ 26 ਜਨਵਰੀ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੀ ਮੂਰਤੀ ਤੇ ਜੋ ਅਟੈਕ ਕੀਤਾ ਗਿਆ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਆ। ਭਗਵੰਤ ਮਾਨ ਸਾਹਿਬ, ਤੁਸੀਂ ਪੰਜਾਬ ਦੀ ਰੱਖਿਆ ਕਰਨ ਦੀ ਬਜਾਏ ਦਿੱਲੀ ਦੇ ਵਿੱਚ ਜਾ ਕੇ ਕੇਜਰੀਵਾਲ ਦੀ ਰੱਖਿਆ ਕਰ ਰਹੇ ਜੋ। ਪੂਰੀ ਪੰਜਾਬ ਦੀ ਪੁਲਿਸ ਕੇਜਰੀਵਾਲ ਦੀ ਰੱਖਿਆ ਦੇ ਵਿੱਚ ਲਾਈ ਆ। ਤੁਹਾਡਾ ਫਰਜ਼ ਬਣਦਾ ਅੰਮ੍ਰਿਤਸਰ ਦੇ ਵਿੱਚ ਤੁਹਾਡੇ ਪੁਲਿਸ ਕਮਿਸ਼ਨਰ ਸਾਹਿਬ ਭੁੱਲਰ ਸਾਹਿਬ ਨੇ ਬਿਆਨ ਦਿੱਤਾ ਸੀ ਵੀ 26 ਜਨਵਰੀ ਨੂੰ ਗਣਤੰਤਰ ਦਿਵਸ ਤੇ ਅਸੀਂ ਹਰੇਕ ਜਗ੍ਹਾ ਜਗ੍ਹਾ ਤੇ ਨਾਕੇ ਲਗਾ ਦਿੱਤੇ ਆ। ਕੀ ਕਮਿਸ਼ਨਰ ਸਾਹਿਬ, ਤੁਹਾਨੂੰ ਪਤਾ ਨਹੀਂ ਸੀ ਵੀ ਡਾਕਟਰ ਅੰਬੇਡਕਰ ਸਾਹਿਬ ਦੀ ਮੂਰਤੀ ਤੇ ਤੁਹਾਡੀ ਜਿਹੜੀ ਪੁਲਿਸ ਦੀ ਗੱਡੀ ਲੱਗੀ ਹੁੰਦੀ ਆ, ਉਸ ਦਿਨ ਗੱਡੀ ਵੀ ਗਾਇਬ ਹੋ ਗਈ ਆ? ਕਾਰਪੋਰੇਸ਼ਨ ਨੇ ਕਦੀ ਪੌੜੀ ਤੱਕ ਨਹੀਂ ਲਗਾਈ, ਉਸ ਦਿਨ ਪੌੜੀ ਵੀ ਲੱਗੀ। ਉਸ ਇਨਸਾਨ ਕੋਲ ਹਥੌੜਾ ਵੀ ਆਇਆ, ਉਹਨੇ ਅੱਗ ਲਾਉਣ ਲਈ ਪੈਟਰੋਲ ਵੀ ਲਾਇਆ। ਤੁਹਾਡੀ ਇੰਟੈਲੀਜੈਂਸੀ ਫੇਲ ਹੋ ਚੁੱਕੀ ਆ? ਇਹਦਾ ਜਵਾਬ ਮੁੱਖ ਮੰਤਰੀ ਸਾਹਿਬ ਜਨਤਾ ਨੂੰ ਦੇਣ।
ਠੀਕ ਹੈ ਜੀ।